ਦੋਸਤੋ, ਲਓ ਜੀ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ, ਬੱਚਿਆਂ ਨੂੰ ਛੱਡਿਆ ਸਕੂਲ। ਤੇ ਲਓ ਜੀ, ਪੱਖਾ ਥੱਲੇ ਉੱਪਰੋਂ ਆ ਗਿਆ। ਦੇਖੋ ਦੋਸਤੋ, ਦੇਖੋ ਜੀ, ਇਹ ਗਿਰ ਗਿਆ ਜੀ, ਤੁਹਾਨੂੰ ਪਤਾ ਹੀ ਹੈ, ਸਵੇਰੇ ਨੁਕਸਾਨ ਹੋਣੇ ਤੋਂ ਬਚ ਗਿਆ ਦੋਸਤੋ। ਚਲੋ ਜੀ, ਕੋਈ ਗੱਲ ਨਹੀਂ।
तीन बंदे खड़े थे पंखे के नीचे।
ਹੈਂ?
तीन बंदे खड़े थे।
ਤਿੰਨ ਬੰਦੇ ਖੜੇ ਤੇ ਪੱਖੇ ਦੇ ਥੱਲੇ।
बीबी, मयंक और नैन्सी।
ਲਓ ਜੀ, ਬਚਤ ਰਹਿ ਗਈ। ਦੇਖੋ ਜੀ, ਪੱਖਾ ਦੇਖੋ ਜੀ, ਉਰੋਂ ਟੁੱਟ ਕੇ ਉੱਥੋਂ ਥੱਲੇ ਗਿਰਿਆ ਸੀ, ਫੁੱਲ ਬਚਤ ਰਹਿ ਗਈ ਦੋਸਤੋ। ਹੈਲੋ ਦੋਸਤੋ, ਲਓ ਜੀ, ਸਵੇਰੇ ਸਵੇਰੇ ਹੋ ਗਿਆ ਸੀ ਕੰਮ ਖਰਾਬ। ਤੁਹਾਨੂੰ ਦਿਖਾ ਦਿੰਦਾ ਕੀ ਹੋਇਆ ਦੋਸਤੋ। ਬਚ ਗਏ ਬੰਦੇ, ਬਚ ਗਏ ਸਾਡੇ, ਦੇਖ ਲਓ ਦੋਸਤੋ। ਲਓ ਜੀ, ਬੀਬੀ ਨੇ ਚਲਾਇਆ ਸੀ ਪੱਖਾ ਹਵਾ ਵਾਸਤੇ, ਪੱਖਾ ਆ ਗਿਆ ਇੱਕੇ ਲਖਤ। ਦੇਖੋ ਜੀ, ਪੱਖਾ ਹੈਗਾ ਇਹ? ਇਹ ਦੇਖੋ ਦੋਸਤੋ, ਪੱਖਾ ਹੈ ਨਹੀਂ ਨਾ, ਪੱਖਾ ਇੱਕੇ ਲਖਤ ਆ ਗਿਆ ਜੀ ਦੋਸਤੋ। ਇਹ ਪਿਆ ਦੇਖੋ ਦੋਸਤੋ, ਇੱਕੇ ਲਖਤ ਪੱਖਾ ਆਇਆ ਇਹ ਜਦੇ। ਇਹਦਾ ਕੋਈ ਸ਼ੁਕਰ ਮਨਾਓ, ਕੋਈ ਹੈ ਨਹੀਂ ਜੀ। ਦੇਖੋ ਜੀ, ਸਾਰੇ ਦੇਖ ਰਹੇ ਨੇ ਹੁਣ।
ये तो है ही, पर थोड़े से दूर पे।
ਪੱਖੇ ਨੂੰ ਦੇਖੋ ਕਿਵੇਂ ਦੇਖ ਰਹੇ ਨੇ ਦੋਸਤੋ। ਪੱਖਾ ਗਿਰ ਗਿਆ ਦੋਸਤੋ। ਦੇਖੋ ਪੱਖਾ ਸਵੇਰੀ ਸਵੇਰੀ ਦੇਖ ਲਓ, ਹਜੇ ਨਾ 8 ਵਜੇ ਨੇ, 8। ਦੇਖੋ, 8 ਤੋਂ ਹਜੇ ਚਲਾਇਆ ਹੀ ਸੀ, ਨਾਲ ਨਾਲ ਇੱਕ ਵਾਰ 'ਚ ਹੀ ਗਿਰ ਗਿਆ ਦੋਸਤੋ। ਜਿਹੜੇ ਵੀ ਪੱਖੇ ਗਿਰਦੇ ਨੇ ਨਾ, ਉਹ ਹਿੱਲਦੇ ਨੇ, ਜ਼ਿਆਦਾ ਹਿੱਲਦੇ ਨੇ ਤਾਂ ਇਹ ਆਵਾਜ਼ ਕਰਦੇ ਨੇ, ਹਿੱਲਦੇ ਨੇ ਨਾ, ਉਹਨਾਂ ਨੂੰ 2 ਦਿਨਾਂ ਬਾਅਦ, 3 ਦਿਨਾਂ ਬਾਅਦ ਦੇਖ ਲਿਆ ਕਰੋ, ਕਿਉਂਕਿ ਉਹਨਾਂ ਦੇ ਨਟ ਪੇਚ ਖੁੱਲ੍ਹ ਜਾਂਦੇ ਨੇ, ਕੱਸ ਕੇ ਟੁੱਟ ਜਾਂਦੇ ਨੇ। ਸਾਡਾ ਵੀ ਐਂ ਹੋਇਆ ਪੱਖੇ ਦਾ ਹਾਲ, ਇਹ ਹਿੱਲਦਾ ਸੀ ਐਂ, ਇਹ ਜ਼ਿਆਦਾ ਹਿੱਲਦਾ ਸੀ ਤੇ ਉਸ ਦੇ ਕਾਰਨ ਇਹਦੇ ਨਾ ਨਟ ਪੇਚ ਸਾਰੇ ਕੱਸ ਕੇ ਟੁੱਟ ਗਏ ਦੋਸਤੋ। ਤੁਸੀਂ ਵੀ ਆਪਣਾ ਬਚਾਅ 'ਚ ਬਚਾਏ ਰੱਖੋ, ਨਹੀਂ ਤਾਂ ਪੱਖਾ ਗਿਰ ਕੇ ਸਿਰ ਫੁੱਟ ਜੂਗਾ ਦੋਸਤੋ, ਨਹੀਂ ਤਾਂ। ਦੇਖੋ ਜੀ, ਸਾਰੇ ਦੇਖ ਰਹੇ ਨੇ, ਦੇਖੋ ਜੀ ਕਿਵੇਂ ਦੇਖ ਰਹੇ ਨੇ ਪੱਖੇ ਨੂੰ, ਦੇਖੋ। ਲਓ ਜੀ, ਸਾਰੇ ਦੇਖ ਰਹੇ ਨੇ ਕਿ ਪੱਖਾ ਕਿਵੇਂ। ਚਲੋ ਜੀ, ranapunjabivlog ਤੁਹਾਡਾ ਸਵਾਗਤ ਹੈ। ਦੇਖੋ ਜੀ, ਰੋਟੀ ਨਾਲ ਦਵਾਈ ਚੱਲ ਰਹੀ ਹੈ, ਗੋਲੀਆਂ ਚੱਲ ਰਹੀਆਂ ਨੇ। ਤੇ ਲਓ ਜੀ, ਦਿਮਾਗ ਇਹਨਾਂ ਦਾ ਖਰਾਬ ਆ, ਉਹਦੀ ਦਵਾਈ ਖਾਂਦੇ ਨੇ ਇਹ। ਤੇ ਲਓ ਜੀ, ਮਿਲਦੇ ਆ ਫਿਰ ਆਪਾਂ ਥੋੜ੍ਹੀ ਦੇਰ 'ਚ, ਇਹਨਾਂ ਨੂੰ ਛੱਡ ਆਈਏ ਪਹਿਲਾਂ ਆਪਾਂ, ਆ ਕੇ ਫਿਰ ਨਹਾਵਾਂ ਧੋਵਾਂਗੇ, ਠੀਕ ਆ ਦੋਸਤੋ। ਮੈਂ ਤਾਂ ਉੱਠ ਗਿਆ, ਇਹਨਾਂ ਦਾ ਠਾਲਿਆ ਨਹੀਂ, ਪੱਖੇ ਦੀ ਆਵਾਜ਼ 'ਚ ਉੱਠ ਗਿਆ। ਮੈਂ ਤਾਂ ਧੁੰਮ ਦੇਣੇ ਗਿਰਿਆ ਜਾਂ ਬੜਾ ਠੁੱਡਾ ਆਵਾਜ਼ ਆਈ ਹੈ ਜਿਵੇਂ ਨਾ, ਉਵੇਂ ਫਿਰ ਉੱਠ ਗਿਆ ਆਪਾਂ। ਚਲੋ ਫਿਰ ਵੀ ਉੱਠਣਾ ਹੀ ਸੀ ਆਪਾਂ ਨੇ ਤਾਂ, ਕਿਉਂਕਿ ਇਹਨਾਂ ਨੂੰ ਛੱਡ ਕੇ ਆਉਣਾ ਸੀ, ਸੁਨੀਲ ਰਾਣਾ ਗਿਆ ਹੋਇਆ ਏ। ਤੇ ਲਓ ਜੀ ਦੋਸਤੋ, ਮਿਲਦੇ ਆ ਫਿਰ ਆਪਾਂ ਥੋੜ੍ਹੀ ਦੇਰ, ਸਾਡੇ ਨਾਲ ਬਣੇ ਰਹੋ, ਠੀਕ ਆ ਦੋਸਤੋ। ਦੋਸਤੋ, ਲਓ ਜੀ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ, ਬੱਚਿਆਂ ਨੂੰ ਛੱਡਿਆ ਸਕੂਲ। ਤੇ ਲਓ ਜੀ, ਪੱਖਾ ਥੱਲੇ ਉੱਪਰੋਂ ਆ ਗਿਆ। ਦੇਖੋ ਦੋਸਤੋ, ਦੇਖੋ ਜੀ, ਇਹ ਗਿਰ ਗਿਆ ਜੀ, ਤੁਹਾਨੂੰ ਪਤਾ ਹੀ ਹੈ, ਸਵੇਰੇ ਨੁਕਸਾਨ ਹੋਣੇ ਤੋਂ ਬਚ ਗਿਆ ਦੋਸਤੋ। ਚਲੋ ਜੀ, ਕੋਈ ਗੱਲ ਨਹੀਂ।
तीन बंदे खड़े थे पंखे के नीचे।
ਹੈਂ?
तीन बंदे खड़े थे।
ਤਿੰਨ ਬੰਦੇ ਖੜੇ ਤੇ ਪੱਖੇ ਦੇ ਥੱਲੇ।
बीबी, मयंक और नैन्सी।
ਲਓ ਜੀ, ਬਚਤ ਰਹਿ ਗਈ। ਦੇਖੋ ਜੀ, ਪੱਖਾ ਦੇਖੋ ਜੀ, ਉਰੋਂ ਟੁੱਟ ਕੇ ਉੱਥੋਂ ਥੱਲੇ ਗਿਰਿਆ ਸੀ, ਫੁੱਲ ਬਚਤ ਰਹਿ ਗਈ ਦੋਸਤੋ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਜਿਹਦੇ ਪੱਖੇ ਹਿੱਲਦੇ ਨੇ ਨਾ, ਉਹਨਾਂ ਨੂੰ ਜ਼ਰੂਰ 10 ਦਿਨਾਂ ਬਾਅਦ ਚੈੱਕ ਕਰਿਆ ਜਾਵੇ, ਉਹਨਾਂ ਦੇ ਨਟ ਬੋਲਟ ਟਾਈਟ ਕਰੇ ਜਾਣ, ਨਹੀਂ ਤਾਂ ਪੱਖਾ ਗਿਰ ਜੂਗਾ ਦੋਸਤੋ ਤੁਹਾਡਾ। ਚਲੋ ਜੀ, ਕੋਈ ਗੱਲ ਨਹੀਂ, ਵੈਸੇ ਤਾਂ ਬਚਤ ਤਾਂ ਰਹੇਗੀ ਆਪਣੀ ਤਾਂ, ਤੁਸੀਂ ਧਿਆਨ ਰੱਖੋ ਆਪਣਾ। ਤੇ ਲਓ ਜੀ, ਆਪਾਂ ਖਾਂਦੇ ਹਾਂ ਰੋਟੀ ਪਰੌਂਠਾ ਤੇ ਮਿਲਦੇ ਹਾਂ ਫਿਰ ਸ਼ਾਪ ਤੇ, ਚਾਹ ਲੈ ਕੇ ਜਾਂਦੇ ਹਾਂ ਉਹਨਾਂ ਦੀ ਆਪਾਂ। ਚਲੋ ਸਾਡੇ ਨਾਲ ਬਣੇ ਰਹੋ ਤੁਸੀਂ ਦੋਸਤੋ। ਓਕੇ ਜੀ, ਰੋਟੀ ਪਾਣੀ ਖਾ ਲਿਆ ਦੋਸਤੋ। ਲਓ ਜੀ, ਰਵੀਤਾ ਰਾਣੀ ਕੱਢ ਰਹੀ ਹੈ ਘਿਓ। ਦੇਖੋ ਦੋਸਤੋ, ਰਵੀਤਾ ਰਾਣੀ ਕੱਢ ਰਹੀ ਹੈ ਘਿਓ। ਆਪਾਂ ਚੱਲਦੇ ਹਾਂ ਸ਼ਾਪ ਤੇ। ਚਲੋ ਜੀ, ਮਿਲਦੇ ਹਾਂ ਫਿਰ, ਦੇਖਦੇ ਹਾਂ ਬਾਜ਼ਾਰ ਦਾ ਹਾਲ ਚਾਲ। ਸਾਡੇ ਨਾਲ ਬਣੇ ਰਹੋ ਦੋਸਤੋ ਤੁਸੀਂ। ਹੈਲੋ ਦੋਸਤੋ, ਲਓ ਜੀ, ਮੈਂ ਆ ਗਿਆ ਹੁਣ ਸ਼ਾਪ ਤੋਂ, ਲੈ ਕੇ ਆਇਆ ਇਹਨਾਂ ਵਾਸਤੇ ਪਾਲਕ, ਜੋ ਕਿ ਪਾਲਕ ਦੇ ਬਣਨਗੇ ਪਕੌੜੇ, ਕੜ੍ਹੀ ਪਕੌੜਾ ਬਣੂਗਾ ਦੋਸਤੋ। ਇੱਧਰ ਦੇਖੋ ਜੀ, ਇਹਨਾਂ ਨੇ ਕੀ ਕਰਿਆ ਹੋਇਆ, ਇਹ ਘਿਓ ਕੱਢ ਰਹੇ ਨੇ ਹਜੇ ਤਾਂ ਫਿਲਹਾਲ। ਤੇ ਆਲੂ, ਘਿਓ, ਦੁੱਧ, ਇੱਧਰ ਕੀ ਆ, ਦਹੀਂ ਦੋਸਤੋ। ਤੇ ਲਓ ਜੀ ਮਿੱਤਰੋ, ਬਣੂਗਾ ਕੜ੍ਹੀ ਪਕੌੜਾ। ਦੇਖੋ ਜੀ, ਪੱਖਾ ਦੇਖ ਲਓ, ਉਰੀ ਪਿਆ, ਦੇਖ ਲਓ।
और हमारे अलग अलग रहा है।
ਪੱਖਾ ਦੇਖ ਲਓ, ਉਰੀ ਪਿਆ। ਚਲੋ ਕੋਈ ਨਹੀਂ, ਪਿਆ ਰਹਿਣ ਦੋ। ਮੈਂ ਫਿਰ ਨਾ ਦੁਪਹਿਰੇ ਆਉਂਗਾ ਜਦ ਰੋਟੀ ਲੈਣ, ਜਵਾਕਾਂ ਨੂੰ ਸਕੂਲੋਂ ਲੈਣ ਆਉਂਗਾ ਨਾ, ਜਦ ਲਾਵਾਂਗੇ ਇਹਨੂੰ। ਠੀਕ ਹੈ ਦੋਸਤੋ, ਚੱਲ ਸਾਡੇ ਨਾਲ ਬਣੇ ਰਹੋ ਤੁਸੀਂ। ਐ ਨਹੀਂ ਪਤਾ ਆਪਾਂ ਨਵਾਂ ਲਿਆ ਕੇ ਲਾ ਦਈਏ ਕੋਈ ਹੋਰ। ਲੈਟਰਿੰਗ ਕਰ ਰਿਹਾ, ਲੈਟਰਿੰਗ। ਚਲੋ ਜੀ ਦੋਸਤੋ, ਮਿਲਦੇ ਹਾਂ ਆਪਾਂ ਥੋੜ੍ਹੀ ਦੇਰ 'ਚ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ, ਲਓ ਜੀ, ਦੇਖੋ ਜੀ ਇੱਧਰ।
क्रीम नहीं है।
ਆ ਲਓ ਜੀ, ਗੋਰੀ ਹੋ ਰਹੀ ਹੈ, ਐ ਹੋ ਸਕਦਾ ਕੋਈ?
क्रीम थोड़ी, फिर लोशन है ये तो झाइयों वाला।
ਲਓ ਜੀ ਦੋਸਤੋ, ਚਲੋ ਜੀ ਮਿੱਤਰੋ, ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ 'ਚ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ। ਹੈਲੋ ਦੋਸਤੋ, ਲਓ ਜੀ, ਆ ਗਏ ਹਾਂ ਅਸੀਂ ਸ਼ਾਪ ਤੋਂ। ਹੁਣ ਆਇਆ ਰੋਟੀ ਲੈਣ ਆਇਆ ਤੇ ਬਣਾਏ ਆ ਕੜ੍ਹੀ ਚਾਵਲ। ਦੇਖੋ ਜੀ ਚਾਵਲ ਮੈਂ ਤੁਹਾਨੂੰ ਦਿਖਾ ਦਿੰਦਾ ਏ। ਲਓ ਜੀ, ਚਾਵਲ ਹੀ ਚਾਵਲ ਤੇ ਕੜ੍ਹੀ ਚਾਵਲ ਬਣਾਈ ਹੈ। ਪੱਖਾ ਟੁੱਟ ਗਿਆ ਸੀ, ਦੇਖੋ ਦੋਸਤੋ, ਪੱਖਾ ਪਿਆ ਏ ਤੇ ਹੋਰ ਲੈ ਕੇ ਆਇਆ ਹੁਣ ਮੈਂ ਪੱਖੇ। ਆਪਣੇ ਸ਼ਾਪ ਤੇ ਪਏ ਤੇ ਪੱਖੇ ਆਪਣੇ ਜਿਹੜੇ ਲੈ ਕੇ ਗਿਆ ਸੀ, ਤੇ ਉੱਥੇ ਕੰਮ ਨਹੀਂ ਆਉਂਦੇ ਕਿਉਂਕਿ ਉੱਥੇ ਦੂਜੇ ਫੈਨ ਲੱਗਿਆ ਹੋਇਆ ਤੇ ਆਪਾਂ ਨਵਾਂ ਫੈਨ ਵੀ ਲੈ ਕੇ ਆਏ ਤੇ ਬਾਲ ਫੈਨ ਤੁਹਾਨੂੰ ਪਤਾ ਹੀ ਹੈ। ਤੇ ਇੱਧਰ ਲੰਗਰ ਪਾਣੀ ਚੱਲ ਰਿਹਾ, ਦੇਖੋ ਦੋਸਤੋ, ਲੰਗਰ ਪਾਣੀ ਲੱਗਿਆ ਹੋਏ ਨੇ ਖਾਣ, ਮੈਂ ਕਨਾਣਾ ਵੀ ਲੱਗਿਆ ਪਿਆ ਖਾਣ। ਲਓ ਜੀ ਦੋਸਤੋ, ਮਿਲਦੇ ਆ ਫਿਰ, ਬੱਚਿਆਂ ਦਾ ਟਾਈਮ ਹੋ ਗਿਆ ਹੈ ਸਕੂਲ ਦਾ, ਫਿਰ ਲੈ ਆਉਂਦੇ ਆ। ਚਲੋ ਜੀ, ਲੈ ਕੇ ਆਉਂਦੇ ਆ, ਠੀਕ ਆ ਮਿੱਤਰੋ। ਚਲੋ ਜੀ, ਲੈ ਕੇ ਆਉਂਦੇ ਆ ਆਪਾਂ ਮਿੱਤਰੋ। ਹੈਲੋ ਦੋਸਤੋ, ਲਓ ਜੀ, ਆ ਗਏ ਨਾ ਜਵਾਕਾਂ ਨੂੰ ਲੈ ਕੇ। 15 ਮਿੰਟ ਸਕੂਲ ਦੇ ਬਾਹਰ ਖੜ੍ਹੇ ਤੇ ਮੱਚ ਗਏ ਦੋਸਤੋ, ਪੂਰਾ ਮੱਚ ਗਏ। 15 ਮਿੰਟ ਲੇਟ, ਨਾ ਮੈਸੇਜ ਕਰਿਆ ਹੋਇਆ ਕਿ ਸਕੂਲ ਦੇ ਬੰਦਿਆਂ ਨੇ, ਉਹਨਾਂ ਨੇ ਮਾਸਟਰਾਂ ਨੇ ਮੈਸੇਜ ਵੀ ਨਹੀਂ ਕਰਿਆ ਹੋਇਆ ਕਿ ਲੇਟ ਹੋ ਸਕਦਾ, ਨਹੀਂ ਹੋ ਸਕਦਾ। ਉੱਥੇ ਧੁੱਪ 'ਚ ਖੜ੍ਹੇ ਆ, ਰੜੇ ਪਏ ਤੇ ਪੂਰੇ ਐਨ ਦੋਸਤੋ। ਕਦੋਂ 10-5 ਮਿੰਟ ਪਹਿਲਾਂ ਜਾਂਦਾ ਹੈ ਮਾਂ ਬਾਪ ਲੈਣ ਜਵਾਕਾਂ ਨੂੰ, ਪਰ ਉੱਥੇ ਮੈਂ 10 ਤੇ ਲੈ ਕੇ ਆਇਆ ਇਹਨੂੰ। 15 ਮਿੰਟ ਮੈਂ ਖੜ੍ਹਾ ਰਿਹਾ ਦੋਸਤੋ, 15 ਤੋਂ 16 ਆ ਆਇਆ। ਦੇਖ ਲਓ ਜੀ, 2 ਵਜੇ ਛੁੱਟੀ ਹੁੰਦੀ ਹੈ, 2:20 ਹੋ ਗਏ, ਦੇਖ ਲਓ, 2:20 ਹੋ ਗਏ। 10, 11 ਤੇ ਗਿਆ ਸੀ ਮੈਂ, ਦੇਖ ਲਓ, 11 ਤੇ ਕੀ, ਮੈਂ ਤਾਂ 50 ਤੇ ਹੀ ਵਗ ਗਿਆ ਦੋਸਤੋ। ਧੁੱਪ 'ਚ ਖੜ੍ਹੇ ਰਹੇ ਆ। ਉਹ ਵੀ ਆਹ ਦੇਖਣ ਗਏ ਤੇ ਦੇਖੋ, ਜਾਦੂਗਰ ਦੇਖਣ ਗਏ ਤੇ ਇਹ ਉੱਥੇ ਜਾਦੂਗਰ ਦੇਖ ਕੇ ਕੀ ਕਰਨਗੇ?
ਇਹਨਾਂ ਨੂੰ ਪੜ੍ਹਾਓ ਲਿਖਾਓ, ਉਹ ਕਰਾਓ, ਦੱਸੇ ਨਾ ਜਾਦੂਗਰ ਬਣਾਉਣਗੇ ਇਹ। ਦੇਖੋ ਦੋਸਤੋ, ਜਾਦੂਗਰ, ਪੜ੍ਹਾਇਆ ਜਾ ਨਹੀਂ ਰਿਹਾ, ਜਾਦੂਗਰ ਬਣਨਗੇ ਇਹ। ਚਲੋ ਦੋਸਤੋ, ਮਿਲਦੇ ਹਾਂ ਫਿਰ ਅਗਲੇ ਆਪਾਂ ਰੋਟੀ ਖਾ ਕੇ, ਠੀਕ ਹੈ। ਕੜੀ ਚੌਲ ਬਣਿਆ ਹੋਇਆ, ਕੜੀ ਚੌਲ ਖਾ ਕੇ ਮਿਲਦੇ ਹਾਂ। ਦੇਖੋ ਕੜੀ ਪਕੌੜਾ, ਕੜੀ ਚੌਲ। ਚਲੋ ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ 'ਚ, ਠੀਕ ਹੈ ਦੋਸਤੋ। ਜੀ ਦੋਸਤੋ, ਅਸੀਂ ਪੱਖੇ ਲੈ ਕੇ ਆਏ ਤੇ ਦੇਖੋ ਜੀ, ਪੱਖੇ ਅਸੀਂ ਨੇ ਸਾਫ਼ ਕਰਤੇ ਨੇ ਤੇ ਨਾਲੇ ਦੇਖੋ ਜੀ, ਅਸੀਂ ਨੇ ਤਾਰ ਵੀ ਦਿੱਤੇ ਪੱਖੇ ਤੇ ਪੱਖਾ ਲਾਤਾ ਅਸੀਂ ਨੇ ਨਵਾਂ। ਦੋਸਤੋ ਦੇਖੋ, ਪੱਖਾ ਅਸੀਂ ਨਵਾਂ ਲਾਤਾ ਏ ਤੇ ਕੜੀ ਚਾਵਲ ਤੁਸੀਂ ਖਾ ਸਕਦੇ ਹੋ, ਕੜੀ ਚਾਵਲ ਦਾ ਲੰਗਰ ਆ। ਤੇ ਲਓ ਜੀ, ਇੱਧਰ ਵੀ ਅਸੀਂ ਨੇ ਪੱਖਾ ਲਾਤਾ, ਤੁਹਾਨੂੰ ਮੈਂ ਦਿਖਾ ਦਿੰਦਾ ਏ। ਤੇ ਲਓ ਜੀ ਦੋਸਤੋ, ਨਵਾਂ ਪੱਖਾ ਲਾਇਆ ਇੱਧਰ ਵੀ ਮੈंने, ਆਹ ਦੇਖੋ ਨਵਾਂ ਪੱਖਾ ਲਾਇਆ, ਉਹ ਵੀ ਥੱਲੇ ਕਰਕੇ ਲਾਇਆ, ਥੋੜ੍ਹਾ ਜਿਹਾ ਪੱਖਾ ਥੱਲੇ ਕਰਕੇ ਲਾਤਾ ਮੈंने ਨਵਾਂ ਪੱਖਾ। ਹਵਾ ਫੁੱਲ ਦੇ ਰਿਹਾ ਹੁਣ, ਠੰਡੀ ਠੰਡੀ ਹਵਾ ਫੁੱਲ। ਤੇ ਕੜੀ ਪਕੌੜਾ ਖਾ ਸਕਦੇ ਹੋ ਤੁਸੀਂ। ਤੇ ਲਓ ਜੀ, ਖਾਂਦੇ ਆ ਕੜੀ ਪਕੌੜਾ। ਤੇ ਇੱਧਰ ਦੇਖੋ ਜੀ, ਬੰਦੇ ਸਾਡੇ ਇੱਧਰ ਵੀ ਕੜੀ ਪਕੌੜਾ ਖਾ ਰਹੇ ਨੇ, ਲਾਈਟਾਂ ਹਨੇਰਾ ਕਰਕੇ ਖਾ ਰਹੇ ਨੇ ਦੋਸਤੋ, ਹਨੇਰਾ ਕਰਕੇ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦਾ, ਹਨੇਰਾ ਕਰਕੇ ਖਾ ਰਹੇ ਨੇ, ਦੇਖੋ ਦੋਸਤੋ। ਲਓ ਜੀ ਦੋਸਤੋ, ਮਿਲਦੇ ਆ ਫਿਰ ਆਪਾਂ, ਕੜੀ ਪਕੌੜਾ ਖਾ ਲਈਏ, ਤੁਹਾਨੂੰ ਮੈਂ ਖਵਾ ਦਿੰਦਾ ਪਹਿਲਾਂ ਤਾਂ। ਲਓ ਜੀ, ਖਾਓ ਤੁਸੀਂ ਕੜੀ ਪਕੌੜਾ। ਲਓ ਜੀ, ਲਓ ਜੀ, ਖਾਓ ਕੜੀ ਪਕੌੜਾ। ਚਲੋ ਮਿਲਦੇ ਆ ਫਿਰ ਆਪਾਂ ਥੋੜ੍ਹੀ ਦੇਰ, ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ ਮਿੱਤਰੋ। ਚੱਲਦੇ ਆ ਫਿਰ ਸ਼ੋਪ ਤੇ। ਓਕੇ ਜੀ। ਹੈਲੋ ਦੋਸਤੋ, ਲਓ ਜੀ, ਆ ਗਏ ਅਸੀਂ ਦੁਕਾਨ ਤੋਂ। ਲਓ ਜੀ, ਲੈ ਕੇ ਆਏ ਆ ਮੋਮੋਸ। ਦੇਖੋ ਜੀ, ਮੋਮੋਜ਼ ਲੈ ਕੇ ਆਏ ਆ ਦੋਸਤੋ, ਮੋਮੋਜ਼ ਇਹ ਫਰਾਈ ਹੋਣਗੇ ਇਹ। ਤੇ ਲੈ ਕੇ ਆਏ ਆ ਪੱਖੇ ਪੁੱਖੇ, ਤੁਹਾਨੂੰ ਪਤਾ ਜੜ ਤੇ ਆਪਾਂ ਨੇ ਚਿੱਟੀ ਫਰੱਖੀ ਤੇ ਪੱਖੇ ਹੋਰ ਵੀ ਪਏ ਨੇ। ਤੇ ਇੱਕ ਆਪਾਂ ਫੱਟਾ ਲੈ ਕੇ ਆਏ ਆ ਜੋ ਕਿ ਬਣਾਵਾਂਗੇ ਤੇ ਵੀਡੀਓ ਵਾਲਾ ਸਿਸਟਮ। ਤੇ ਲਓ ਜੀ ਮਿੱਤਰੋ, ਗੇਟ ਲਾ ਦੇ ਪੁੱਤ, ਗੇਟ, ਗੇਟ ਲਾ ਫਟਾਫਟ, ਗੇਟ ਲਾ ਚੰਗੀ ਤਰ੍ਹਾਂ, ਗੇਟ ਲਾਣਾ ਸਿਖਾਓ ਉਹਨੂੰ ਨਾਲੇ ਪਹਿਲਾਂ। ਚਲੋ ਦੋਸਤੋ, ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਚ। ਇੱਧਰ ਤਾਂ ਦੇਖੋ, ਦੇਖੋ ਲੱਗੇ ਪਏ ਨੇ ਸੌਣ ਵਾਸਤੇ, ਖਾ ਪੀ ਕੇ ਸਾਰਾ ਦਿਨ ਸੁੱਤੇ ਪਏ ਰਹਿੰਦੇ ਨੇ ਇਹ ਦੋਸਤੋ। ਚਲੋ ਜੀ, ਆਪਾਂ ਥੋੜ੍ਹੇ ਹੱਥ ਪੈਰ ਮੂੰਹ ਹੱਥ ਧੋ ਲਈਏ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਆ ਦੋਸਤੋ। ਪੂਰਾ ਹੱਥ ਲਿਬੜੇ ਹੋਏ ਨੇ ਸਾਡੇ ਤੇ ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ, ਸਾਡੇ ਨਾਲ ਬਣੇ ਰਹੋ, ਠੀਕ ਆ ਦੋਸਤੋ। ਫਿਰ ਕਰਦੇ ਆ ਗੱਲ ਤੁਹਾਡੇ ਨਾਲ। ਲਓ ਜੀ ਦੋਸਤੋ, ਅਸੀਂ ਪੀ ਰਹੇ ਹਾਂ ਕੋਲਡ ਡਰਿੰਕ। ਲਓ ਜੀ, ਹੁਣ ਬਣਾਵਾਂਗੇ ਅਸੀਂ ਵੀਡੀਓ। ਵੀਡੀਓ ਦੇਖੋ ਜੀ, ਤਿਆਰ ਬਰ ਤਿਆਰ ਨੇ ਸਾਰੇ। ਦੇਖੋ ਜੀ, 9 ਵੱਜ ਕੇ 40 ਮਿੰਟਾਂ ਦਾ ਟਾਈਮ ਆ ਤੇ ਲਓ ਜੀ, ਸਾਰੇ ਖੜ੍ਹੇ ਨੇ ਵੀਡੀਓ ਬਣਾਉਣ ਵਾਸਤੇ। ਤੇ ਲਓ ਜੀ ਮਿੱਤਰੋ, ਦੇਖੋ ਜੀ, ਲੱਗੇ ਹੋਏ ਨੇ ਸਾਰੇ। ਸੋਨੀ ਆਪਣੇ ਦਫ਼ਤਰ 'ਚ ਗਈ ਹੋਈ ਆ, ਆਫਿਸ 'ਚ, ਤੇ ਸਾਰੇ ਹੁਣ ਉਹਦੀ ਉਡੀਕ ਕਰ ਰਹੇ ਨੇ ਤੇ ਕਦੋਂ ਉਹ। ਤੇ ਦੇਖੋ ਜੀ, ਇਹਨੇ ਵੀ ਦਫ਼ਤਰ 'ਚ ਜਾਣਾ ਹੈ ਦੋਸਤੋ। ਤੇ ਸੀਟ ਰੋਕੀ ਹੋਈ ਆ।
ਚਲੋ ਦੋਸਤੋ, ਦੇਖੋ ਜੀ, ਪੂਰਾ ਨਜ਼ਾਰਾ ਆ ਰਿਹਾ ਹੈ ਪੂਰਾ। ਦੇਖੋ, ਵੀਡੀਓ ਬਣਾ ਰਹੇ ਹਾਂ ਅਸੀਂ ਤੇ ਤਿਆਰ ਬਰ ਤਿਆਰ ਹਾਂ। ਚਲੋ ਜੀ, ਵੀਡੀਓ ਬਣਾ ਕੇ ਫਿਰ ਮਿਲਦੇ ਹਾਂ ਫਿਰ ਤੁਹਾਨੂੰ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਦੇਖੋ ਜੀ, ਮੋਮੋ ਸਜ ਰਹੇ ਨੇ ਤੇ ਲਓ ਜੀ, ਆ ਗਈ ਆ ਦਫ਼ਤਰ ਚੋਂ ਸੋਨੀ ਰਾਣੀ। ਤੇ ਲਓ ਜੀ ਮਿੱਤਰੋ, ਦੇਖੋ ਪੂਰਾ ਓਕੇ ਦੀ ਰਿਪੋਰਟ ਆ। ਤੇ ਰਾਤ ਨੂੰ ਲੱਗ ਰਿਹਾ ਪੋਚਾ, ਜੋ ਕਿ ਲੰਗਰ ਪਾਣੀ ਖਾ ਕੇ ਗੰਦ ਪਾ ਕੇ ਤੇ ਲਾਤਾ ਪੋਚਾ।
ਸਫਾਈਆਂ ਚੱਲ
ਠੀਕ ਹੈ ਦੋਸਤੋ, ਚਲੋ ਜੀ, ਆਵਾਜ਼ ਘੱਟੇ ਨਿਕਲ ਰਹੀ ਆ ਦੋਸਤੋ ਆਪਣੀ। ਚਲੋ ਮਿਲਦੇ ਹਾਂ ਫਿਰ ਆਪਾਂ ਥੋੜੀ ਦੇਰ 'ਚ।
ਬੈਟਰੀ ਚਾਰਜ ਨਹੀਂ ਗੀ।
ਲਓ ਜੀ, ਦੇਖੋ ਜੀ, ਇੱਧਰ ਦੇਖੋ ਆ ਗਏ ਪਏ ਨੇ, ਦੇਖੋ ਵੀਡੀਓ ਬਣਾਉਣੀ ਇੱਕ ਪਾਸੇ। ਤੇ ਲਓ ਜੀ, ਮਿਲਦੇ ਹਾਂ ਫਿਰ ਥੋੜੀ ਦੇਰ 'ਚ, ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਅਸੀਂ ਬਣਾ ਲਿਆ ਵੀਡੀਓ। ਦੇਖੋ ਜੀ ਮੋਮੋਜ਼ ਦੀਆਂ, ਹੁਣ ਅਸੀਂ ਖਾ ਲਾਂਗੇ ਤੇ ਸੋ ਜਾਂਗੇ ਤੇ ਅਗਲੇ ਵਲੌਗ 'ਚ ਮਿਲਦੇ ਹਾਂ ਫਿਰ, ਠੀਕ ਹੈ ਦੋਸਤੋ। ਤੁਹਾਨੂੰ ਸਾਡੇ ਨਾਲ ਬਣੇ ਰਹੋ। ਦੇਖੋ ਜੀ, ਇੱਧਰ ਬੱਚੇ ਬੁੱਚੇ ਸਾਰੇ ਕੁਝ ਸੋ ਗਏ ਨੇ ਤੇ ਅਗਲੇ ਵਲੌਗ 'ਚ ਮਿਲਦੇ ਹਾਂ ਮਿੱਤਰੋ। ਚਲੋ, ਜਬ ਤੱਕ ਕੇ ਲਈ ਬਾਏ ਬਾਏ ਕਰੋ, ਬਾਏ ਬਾਏ। ਜੈ ਹਿੰਦ ਦੋਸਤੋ, ਜੈ ਹਿੰਦ।